ਹੁਸ਼ਿਆਰਪੁਰ ਜ਼ਿਲ੍ਹੇ ਦੀ ਬਿਹਤਰ ਸਬ ਇੰਸਪੈਕਟਰ ਹਰਪ੍ਰੀਤ ਕੌਰ ਦੀ ਲਾਸ਼ ਦੌਰਾਨ ਮੌਤ ਦੇ ਮਾਮਲੇ ਨੇ ਪਰਿਵਾਰ ਤੇ ਪੁਲਿਸ ਵਿਭਾਗ ਦੋਵਾਂ ਨੂੰ ਹਿਲਾ ਕੇ ਰੱਖ ਦਿੱਤਾ ਹੈ 31 ਸਾਲਾ ਹਰਪ੍ਰੀਤ ਕੌਰ ਜੋ ਕਿ ਪੰਜਾਬ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਦੇ ਵਜੋਂ ਤਨਤ ਸੀ ਉਸ ਦਾ ਮੁਖਾਲੀ ਦੇ ਇੱਕ ਨਿੱਜੀ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਸੀ ਪਰਿਵਾਰ ਦੇ ਗੰਭੀਰ આરોਪ ਨੇ ਮ੍ਰਿਤਕਾ ਦੇ ਭਰਾ ਬਰਿੰਦਰ ਸਿੰਘ ਦੇ ਮੁਤਾਬਕ ਹਰਪ੍ਰੀਤ ਨੂੰ ਸਿਰਫ ਕਿਡਨੀ ਦੀ ਛੋਟੀ ਜਿਹੀ ਸਮੱਸਿਆ ਹੋਈ ਸੀ ਅਤੇ ਡਾਕਟਰਾਂ ਨੇ ਇੱਕ ਸੁਧਾਰਨ ਆਪਰੇਸ਼ਨ ਨੂੰ ਲਗਭਗ 40000 ਰੁਪਏ ਦਾ ਖਰਚ ਦੱਸਿਆ ਸੀ ਪਰ ਹਸਪਤਾਲ ਵੱਲੋਂ 6 ਨਵੰਬਰ ਨੂੰ ਪਹਿਲਾ ਆਪਰੇਸ਼ਨ ਕੀਤਾ ਗਿਆ ਜੋ ਕਿ ਅਸਫਲ ਰਿਹਾ ਉਸ ਤੋਂ ਬਾਅਦ 9 ਨਵੰਬਰ 11 ਨਵੰਬਰ ਅਤੇ ਫਿਰ 24 ਨਵੰਬਰ ਨੂੰ ਲਗਾਤਾਰ ਤਿੰਨ ਹੋਰ ਆਪਰੇਸ਼ਨ ਕੀਤੇ ਗਏ ਪਰਿਵਾਰ ਦਾ ਕਹਿਣਾ ਹੈ ਕਿ ਡਾਕਟਰਾਂ ਨੇ ਲਾਪਰਵਾਹੀ ਦੇ ਨਾਲ ਇਲਾਜ ਕੀਤਾ ਸਹੀ ਤਰ੍ਹਾਂ ਨਾ ਸਮਝਾਇਆ ਤੇ ਲਗਾਤਾਰ ਆਪਰੇਸ਼ਨ ਨਾਲ ਹਰਪੀ ਦੀ ਸਿਹਤ ਡਿੱਗਦੀ ਗਈ ਆਖਿਰਕਾਰ 25 ਨਵੰਬਰ ਨੂੰ ਉਸਦੀ ਮੌਤ ਹੋ ਗਈ ਉਸ ਤੋਂ ਬਾਅਦ ਉਸ ਦਾ ਸਰਕਾਰੀ ਸਨਮਾਨਾ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ ਜਿੱਥੇ ਸੀਨੀਅਰ ਪੁਲਿਸ ਅਫਸਰਾਂ ਨੇ ਸ਼ਰਧਾਂਜਲੀਆ ਭੇਟ ਕੀਤੀਆਂ ਪਰਿਵਾਰ ਹੁਣ ਇਨਸਾਫ ਦੀ ਮੰਗ ਕਰ ਰਿਹਾ ਹੈ ਅਤੇ ਹਸਪਤਾਲ ਪ੍ਰਬੰਧਨ ਅਤੇ ਡਾਕਟਰਾਂ ਦੇ ਖਿਲਾਫ ਮਾਮਲਾ ਦਰਜ ਕਰਨ ਦੀ ਮੰਗ ਚੁੱਕੀ ਹੈ ਜੀ ਭਾਜੀ ਇੱਥੇ ਸ਼ਰਪੁੱਧੇ ਰਹਿਣ ਵਾਲੇ ਆ ਜੀ ਆ ਸਿਸਟਮ ਮੇਰੇ ਗੜਦੀ ਹਾਲ ਇਹ ਨਾਦੀ ਮੇਰੇ ਜੋ ਇਸ਼ੂ ਇੱਥੇ ਮਤਲਬ ਰੈਂਦੇ ਨਹੀਂ ਸੀ ਇੱਥੇ ਬਟ ਉਹਨਾਂ ਦੀ ਜੋ ਰਹਿائش ਇੱਥੇ ਸੀ ਔਰ ਇਸ ਵੇਲੇ ਉਹ ਮਹਾਲੀ ਸੀਗੇ ਚਾਹਨਾ ਕਮਾਂਡੋ ਦੀਦੀ ਦਾ ਨਾਮ ਹਰਪਿਤ ਕੌਰ ਠੀਕ ਹੈ ਜੀ ਕਿਹੜੇ ਰੈਂਕ ਤੇ ਸੀਗੇ ਉਹ ਐਸਆਈ ਸੀਗੇ ਜੀ ਸਬ ਇੰਸਪੈਕਟਰ ਪੰਜਾਬ ਪੁਲਿਸ ਠੀਕ ਹੈ ਜੀ ਇਹ ਕੀ ਸਾਰਾ ਵਾਕੇ ਹੋਇਆ ਜੀ ਤੁਸੀਂ ਦੱਸ ਰਹੇ ਕਿ ਬਿਲਕੁਲ ਠੀਕ ਸੀਗੇ ਜੀ ਭਾਜੀ ਸਾਨੂੰ ਨਾ ਨਾਰਮਲੀ ਇੱਕ ਮਾਈਨਰ ਜੀ ਪ੍ਰੋਬਲਮ ਸੀਗੀ ਉਹਨਾਂ ਨੂੰ ਯੂਰਿਨ ਪਾਈਪ ਚ ਬਲੌਕਿੰਗ ਆਰ ਐਸ ਯੂ ਦੇ ਕਰਕੇ ਪੇਨ ਹੋ ਰਹੀ ਸੀ ਅਸੀਂ ਲਿਵਾਸਨ ਹਸਪੀਟਲ ਦਾ ਮੁਹੱਲੀ 71 ਸੈਕਟਰ ਅਸੀਂ ਉਹ ਪੀ ਗਏ ਆ ਉੱਥੇ ਉਹਨਾਂ ਨੇ ਸਕੈਨਿੰਗ ਵਗੈਰਾ ਕਰਵਾਈ ਆ ਜੋ ਵੀ ਉਹਨਾਂ ਨੇ ਕਿਹਾ ਵੀ ਤੁਸੀਂ ਪਹਿਲਾਂ ਰਿਪੋਰਟਸ ਵਗੈਰਾ ਸਾਨੂੰ ਦਿਓ ਕਿ ਸ਼ੂਆਸੀਂ ਚੈੱਕ ਕਰਦੇ ਆ ਡਾਕਟਰ ਰਾਕਾ ਕੁਸ਼ਾਲ ਜੀ ਵੀ ਜਿਨ੍ਹਾਂ ਨੇ ਇਹਨਾਂ ਨੂੰ ਰეკਮੈਂਡ ਕੀਤਾ ਵੀ ਤੁਸੀਂ ਸਕੈਨਿੰਗ ਵਗੈਰਾ ਕਰਵਾਓ ਸਕੈਨਿੰਗ ਵਗੈਰਾ ਹੋਈ ਆ ਉਹਦੇ ਵਿੱਚ ਇਹ ਆ ਵੀ ਸਵੇਲਿੰਗ ਹੈ ਕਿਡਨੀ ਚ ਜਿਹੜੀ ਯੂਨ ਪਾਈਪ ਨੂੰ ਬਲੌਕ ਕਰ ਰਹੀ ਹੈ ਸੀਓਸ ਵੈਲਿੰਗ ਵਾਲਾ ਪਾਟ ਕੱਟ ਕੇ ਇੱਕ ਛੋਟਾ ਜਿਹਾ ਵਿੱਚ ਸਟੰਟ ਐਡ ਕਰ ਦਾਂਗੇ ਤਾਂ ਕਿ ਜਿਹੜੀ ਯੂਰੀਨ ਪਾਈਪ ਦੀ ਬਲੋਕੇਜ ਆ ਉਹ ਕਲੀਅਰ ਹੋ ਜਵੇ ਔਰ ਮੈਕਸਿਮਮ 3 ਡੇਸ ਦਾ ਪ੍ਰੋਸੈਸ ਹੈਗਾ ਔਰ ਸਾਨੂੰ ਇਹਨਾਂ ਨੇ 6 ਤਰੀਕ ਨੂੰ ਬੁਲਾਇਆ ਮਾਰਨਿੰਗ 9-10 ਵਜੇ ਦੇ ਅਰਾਊਂਡ ਜਾਂਦੇ ਆ ਦੀਰੀ ਹੁਣ ਤੇ ਫਸਟ ਆਪਰੇਟ ਇਹਨਾਂ ਨੇ ਸਾਡਾ ਕੀਤਾ ਹੈ 6 ਤਰੀਕ ਨੂੰ 12 ਵਜੇ ਦੇ ਅਰਾਊਂਡ ਲੈ ਜਾਂਦੇ ਆ ਸਾਨੂੰ ਉੱਥੇ 6 ਨਵੰਬਰ ਨੂੰ ਹਾਂਜੀ ਇਹ ਕੁੱਲ ਕਿੰਨੇ ਆਪਰੇਟ ਹੋਏ ਆ ਟੋਟਲ 4 ਆਪਰੇਟ ਕਰ ਚੁੱਕੇ ਆ ਡਾਕਟਰ ਠੀਕ ਹੈ ਜੀ ਇੱਕ ਛੋਟੀ ਜੀ ਗਲਤੀ ਲੁਕਾਉਣ ਲਈ ਡਾਕਟਰ ਨੇ ਟੋਟਲ ਚਾਰ ਆਪਰੇਟ ਉਸ ਤੋਂ ਬਾਅਦ ਕਰ ਦਿੱਤੇ ਨਹੀਂ ਤਾਂ ਵੈਸੇ ਜਿਹੜਾ ਤੁਸੀਂ ਜਦੋਂ ਜਦੋਂ ਟ੍ਰੀਟਮੈਂਟ ਕਰ ਰਹੇ ਸੀ ਚੈੱਕ ਅਪ ਕਰਵਾ ਰਹੇ ਸੀ ਉਦੋਂ ਡਾਕਟਰ ਦਾ ਕੀ ਕਹਿਣਾ ਸੀ ਕਿ ਕਿੰਨੀ ਕੁ ਦੇਰ ਦਾ ਹੈ ਹੋਰ ਆਪਰੇਟ ਸਿਰਫ ਸਾਨੂੰ ਇਹ ਹੀ ਕਿਹਾ ਵੀ ਜ਼ਿਆਦਾ ਜ਼ਿਆਦਾ ਮੈਕਸਿਮਮ 2 ਜਾਂ 2.5 ਘੰਟੇ ਦਾ ਆਪਰੇਟ ਜਾਂ 3 ਘੰਟੇ ਲੱਗ ਸਕਦੇ ਆ ਸਿੰਗਲ ਟਾਈਮ ਦਾ ਸੀਗਾ ਹਾਂ ਜੀ ਕਿਉਂਕਿ ਉਹਨਾਂ ਨੇ ਕੋਈ ਰੋਬੋਟਿਕ ਸਰਜਰੀ ਕਰਨੀ ਸੀਗੀ ਕੰਨ ਨਹੀਂ ਹੱਥ ਨਹੀਂ ਸੀਗੀ ਬਟ ਰੋਬੋਟਿਕ ਛੋਟੇ ਛੋਟੇ ਹੋਲ ਕਰਕੇ ਕਰਨੀ ਸੀ ਬਟੂ ਆਪਰੇਟ ਹੋਣ ਦੇ ਬਾਅਦ ਵੀ ਇਹਨਾਂ ਨੂੰ ਜਦੋਂ ਹੋਸ਼ ਆਇਆ ਅਨਕੌਂਸ਼ੀਅਸਲੀ ਬਟ ਉਸ ਤੋਂ ਬਾਅਦ ਵੀ ਜਦੋਂ ਇਹਨਾਂ ਨੂੰ ਹੋਸ਼ ਆਇਆ ਵੀ ਉਹ ਪੇਨ ਲਗਾਤਾਰ ਹੋ ਰਹੀ ਸੀ ਮੈਂ ਡਾਕਟਰ ਸਾਹਿਬ ਜਿਹੜੇ ਉੱਥੇ ਰਾਤ ਨੂੰ ਕੋਈ ਲੇਡੀ ਸੀਗੇ ਨਾਲ ਨੂੰ ਕੋ ਗਿਆ ਵੀ ਤੁਸੀਂ ਥੋੜਾ ਚੈੱਕ ਕਰੋਗੇ ਮੇਰੀ ਸਿਸਟਰ ਨੂੰ ਪੇਨ ਕਿਉਂ ਹੋ ਰਹੀ ਹੈ ਉਹਨਾਂ ਨੇ ਮੈਨੂੰ ਇਹੀ ਕਿਹਾ ਵੀ ਕੋਈ ਪ੍ਰੋਬਲਮ ਨਹੀਂ ਹੈ ਪੇਨ ਹੋਵੇਗੀ ਕਿ ਬਾਕੀ ਪੇਸ਼ੈਂਟ ਨੂੰ ਵੀ ਹੁੰਦੀ ਹੈ ਇਹਨਾਂ ਨੂੰ ਵੀ ਹੋਵੇਗੀ ਮੈਂ ਉਹਨਾਂ ਨੂੰ ਰਿਕਵੈਸਟ ਕੀਤੀ ਵੀ ਨਹੀਂ ਇਦਾਂ ਨਹੀਂ ਤੁਸੀਂ ਥੋੜਾ ਚੈੱਕ ਕਰੋ ਵੀ ਪ੍ਰੋਬਲਮ ਕੀ ਹੈ ਜਿਆਦਾ ਪੇਨ ਹੋ ਰਹੀ ਹੈ ਕਿਉਂਕਿ ਉਹਨਾਂ ਕੋ ਬੈਠ ਨਹੀਂ ਹੋ ਰਿਹਾ ਲੇਟ ਵੀ ਨਹੀਂ ਪਾ ਰਹੇ ਤੇ ਕਹਿੰਦੇ ਵੀ ਨਹੀਂ ਅਸੀਂ ਦੇਖ ਲੈਨੇ ਆ ਫਿਰ ਉਹ ਮੈਚ ਨੂੰ ਅੱਧੇ ਘੰਟੇ ਬਾਅਦ ਮੇਰੇ ਕਹਿਣ ਤੋਂ ਬਾਅਦ ਵੀ ਅੱਧੇ ਘੰਟੇ ਬਾਅਦ ਹੈ ਉਹਨਾਂ ਨੇ ਇੱਕ ਇੰਜੈਕਸ਼ਨ ਦਿੱਤਾ ਤੇ ਇੱਕ ਫਿਰ ਇੱਕ ਮੈਡੀਸਨ ਮੈਂ ਕਿਹਾ ਮੈਂ ਇੰਜੈਕਸ਼ਨ ਦੇਣ ਦੇ ਅੱਧੇ ਘੰਟੇ ਘੰਟੇ ਦੇ ਬਾਅਦ ਹੀ ਫਿਰ ਉਹੀ ਪ੍ਰੋਬਲਮ ਪੇਨ ਜ਼ਿਆਦਾ ਹੋਣ ਲੱਗੀ ਫਿਰ ਮੈਂ ਉਹਨਾਂ ਕੋ ਗਿਆ ਫਿਰ ਕਹਿੰਦੇ ਸੀ ਅਸੀਂ ਸਤੋਂ ਜਿਹੜੀ ਡੋਸ ਇਸ ਵੇਲੇ ਜਿਹੜੀ ਸਾਡੇ ਕੋਲ ਪਈ ਹੈ ਮੈਕਸਿਮਮ ਰਿਲੈਕਸੇਸ਼ਨ ਲਈ ਉਹ ਸੀ ਦੇ ਰਹੇ ਆ ਉਹਨਾਂ ਨੇ ਉਹ ਡੋਸ ਦਿੱਤੀ ਬਟ ਉਹ ਡੋਸ ਦੇਣ ਤੋਂ ਬਾਅਦ ਵੀ ਫਿਰ ਪੇਨ ਹੁੰਦੀ ਰਹੀ ਫਿਰ ਉਹਨਾਂ ਨੇ ਇਹ ਕਿਹਾ ਵੀ ਇਹ ਸਰਜਰੀ ਕਰਕੇ ਪੇਨ ਹੋ ਰਹੀ ਹੈ ਤੁਸੀਂ ਘਬਰਾਓ ਨਾ ਮੈਂ ਉਹਨੂੰ ਕਿਹਾ ਵੀ ਵੀ ਸਾਨੂੰ ਤਾਂ ਇਸ ਬਾਰੇ ਨਹੀਂ ਆਈਡੀਆ ਕਿਉਂਕਿ ਡਾਕਟਰ ਤੁਸੀਂ ਹੋ ਤੁਸੀਂ ਸਾਨੂੰ ਕਲੀਅਰ ਕਰੋਗੇ ਵੀ ਪ੍ਰੋਬਲਮ ਕੀ ਹੈ ਇਹਦੇ ਵਿੱਚ ਕਿੰਨੀ ਵੀ ਨਹੀਂ ਐਡਾ ਦੀ ਕੋਈ ਪ੍ਰੋਬਲਮ ਨਹੀਂ ਹੈ ਜਿਹੜੀ ਵੀ ਅਸੀਂ ਕਹੀਏ ਵੀ ਸਿਰਫ ਮੇਜਰ ਪ੍ਰੋਬਲਮ ਹੈ ਇਹ ਕਿ ਸਰਜਰੀ ਹੋ ਦੇ ਕਰਕੇ ਪੇਨ ਅਸੀਂ ਕਹ ਜੀ ਠੀਕ ਹੈ ਔਰ ਦੂਸਰੇ ਦਿਨ ਫਿਰ ਇਹਨਾਂ ਨੇ ਇੱਦਾਂ ਹੀ ਮਤਲਬ ਲਗਾਈ ਰੱਖਿਆ ਇੰਜੈਕਸ਼ਨ ਵਗੈਰਾ ਦੇ ਗਿਆ ਕੁਝ ਵੀ ਜਿਹੜੇ ਵਿਰਿੰਦਰ ਜੀ ਚਾਰ ਆਪਰੇਟ ਹੋਏ ਆ ਪਹਿਲਾ ਆਪਰੇਟ 6 ਤਰੀਕ ਨੂੰ ਆ ਉਸ ਤੋਂ ਬਾਅਦ ਜਿਹੜੇ ਤਿੰਨ ਆਪਰੇਸ਼ਨ ਹੋਏ ਉਹ ਕਿਹੜੀ ਕਿਹੜੀ ਤਰੀਕ ਨੂੰ ਆ ਉਸ ਤੋਂ ਬਾਅਦ ਇੱਕ ਆਪਰੇਸ਼ਨ ਇਹਨਾਂ ਨੇ 9 ਤਰੀਕ ਨੂੰ ਕੀਤਾ ਇੱਕ ਇਹਨਾਂ ਨੇ ਆਪਰੇਸ਼ਨ ਕੀਤਾ 11 ਤਰੀਕ ਨੂੰ ਤੇ ਇੱਕ ਆਪਰੇਸ਼ਨ ਇਹਨਾਂ ਨੇ ਕੀਤਾ 24 ਤਰੀਕ ਨੂੰ ਜਿਹੜੇ ਲਾਸਟ ਵਾਲੇ ਪਹਿਲੇ ਦੋ ਆਪਰੇਸ਼ਨ ਉਹ ਸਰਜਰੀ ਜਿਹੜੀ ਇਹਨਾਂ ਨੇ ਕੀਤੀ ਮਾਈਕਰੋਸਕੋਪਿੰਗ ਨਾਲ ਕੀਤੀ ਜਿਹੜੀ ਰੋਬੋਟ ਬਟ ਇਹਨਾਂ ਨੇ ਸਿਰਫ ਸਾਨੂੰ ਇਹ ਹੀ ਕਿਹਾ ਵੀ ਜਿਹੜੀ ਅਸੀਂ ਸਰਜਰੀ ਕੀਤੀ ਹੈ ਉਦੇ ਵਿੱਚ ਕੁਝ ਇਦਾਂ ਦੀ ਪ੍ਰੋਬਲਮ ਨਹੀਂ ਹੈ ਮੈਂ ਇਹਨਾਂ ਨੂੰ ਸਪੈਸ਼ਲੀ ਕਿਹਾ ਵੀ ਤੁਸੀਂ ਸਕੈਨਿੰਗ ਜੋ ਤੁਸੀਂ ਕਰਦੇ ਹੋ ਉਹ ਕਰਵਾਓ ਤਾਂ ਕਿ ਅਗਰ ਕੋਈ ਅੰਦਰ ਇਸ਼ੂ ਆ ਤਾਂ ਤੁਸੀਂ ਚੈੱਕ ਕਰ ਸਕਦੇ ਆਂ ਇਹਨਾਂ ਨੇ ਸਕੈਨਿੰਗ ਵਗੈਰਾ ਕਰਵਾਈ ਅਸੀਂ ਸਪੈਸ਼ਲ ਡਾਕਟਰ ਕੋ ਗਏ ਆ ਵੀ ਸਕੈਨਿੰਗ ਚ ਕੀਤਾ ਡਾਕਟਰ ਸਾਨੂੰ ਇਹੀ ਕਹਿੰਦਾ ਰਿਹਾ ਵੀ ਸਕੈਨਿੰਗ ਚ ਕੁਝ ਵੀ ਨਹੀਂ ਸਭ ਰਿਪੋਰਟਸ ਨੋਰਮਲ ਹੈ ਸਭ ਠੀਕ ਹੈ ਪੇਸ਼ੈਂਟ ਤੁਹਾਡਾ ਠੀਕ ਹੋ ਜਾਏਗਾ ਤੇ ਅਸੀਂ ਹੁਣ ਡਾਕਟਰ ਤੇ ਭਰੋਸਾ ਕਰ ਸਕਦੇ ਆਂ ਬਿਲਕੁਲ ਔਰ ਦੂਸਰੀ ਜਿਹੜੀ ਇਹਨਾਂ ਨੇ ਉਹ ਕੀਤਾ ਆਪਰੇਸ਼ਨ ਕੀਤਾ ਉਹਦੇ ਸਾਨੂੰ ਬਜਾਏ ਦੱਸੀ ਵੀ ਜਿਹੜਾ ਸਟੰਟ ਆ ਜਿਹੜਾ ਇਹਨਾਂ ਨੇ ਸਟੰਟ ਪਾਇਆ ਹੈ ਉਹਦੇ ਵਿੱਚ ਉਹ ਆਪਣੀ ਪੋਜੀਸ਼ਨ ਤੋਂ ਸ਼ਾਇਦ ਉਹ ਹਿੱਲ ਗਿਆ ਆ ਇਸ ਕਰਕੇ ਅਸੀਂ ਦੁਬਾਰਾ ਉਹਨੂੰ ਰੀਓਪਰੇਟ ਕਰਾਂਗੇ ਉਹ ਵੀ ਮਾਈਕਰੋਸਕੋਪੀ ਨਾਲ ਜਿੱਦਾਂ ਉਹ ਕਰ ਰਹੇ ਸੀਗੇ ਤਾਂ ਕਿ ਉਹ ਸਟੰਟ ਆਪਣੀ ਜਗ੍ਹਾ ਤੇ ਆ ਜਾਏ ਬਟ ਐਕਚੁਅਲ 'ਚ ਹੋਇਆ ਕੀ ਸੀ ਇਹਨਾਂ ਕੋ ਇੰਟਰਸਟਾਈਨ ਦੇ ਵਿੱਚ ਕੱਟ ਲੱਗ ਗਿਆ 1 ਸੈਂਟੀਮੀਟਰ ਦਾ ਜਿਹੜਾ ਕਿ ਇਹਨਾਂ ਨੇ ਸਾਨੂੰ ਨਹੀਂ ਦੱਸਿਆ ਉਸ ਵੇਲੇ ਜਦੋਂ ਦੂਸਰੀ ਸਰਜਰੀ ਹੋਈ ਆ ਉਸ ਵੇਲੇ ਸਾਨੂੰ ਇਹਨਾਂ ਨੇ ਕਲੀਅਰ ਕੀਤਾ ਵੀ ਉੱਥੇ ਛੋਟਾ ਜਿਹਾ ਕੱਟ ਸੀ ਉਹ ਸਵੇਲਿੰਗ ਕਰਕੇ ਸੀਗਾ ਮੈਂ ਕਿਹਾ ਅਗਰ ਉਹ ਸਵੇਲਿੰਗ ਕਰਕੇ ਸੀਗਾ ਤੁਸੀਂ ਸਕੈਨ ਕੀਤੀ ਉਸ ਵੇਲੇ ਕਿਉਂ ਨਹੀਂ ਆ ਜੇ ਉਹ ਸਕੈਨਿੰਗ ਕ ਆ ਜਾਂਦਾ ਫਿਰ ਅਸੀਂ ਕਹਿ ਰਹੇ ਹਾਂ ਵੀ ਠੀਕ ਹੈ ਬਟ ਸਕੈਨਿੰਗ ਕਿਉਂ ਨਹੀਂ ਆ ਫਿਰ ਡਾਕਟਰ ਨੇ ਕਿਹਾ ਵੀ ਨਹੀਂ ਇਦਾਂ ਦਾ ਕੋਈ ਇਸ਼ੂ ਨਹੀਂ ਆ ਸੀ ਉਹਨੂੰ ਸਟਿਚ ਕਰਤਾ ਆ ਦੂਜੀ ਦੂਜੀ ਸਰਜਰੀ ਤੇ ਹੁਣ ਉਹ ਠੀਕ ਨੇ ਠੀਕ ਹੋ ਜਾਣਗੇ ਦੀਦੀ ਪੋਸਟਡ ਕਿੱਥੇ ਸੀਗੇ ਸਿਸਟਰ ਜੀ ਜਲੰਧਰ ਰੂਲਰ ਚ ਸੀਗੇ ਠੀਕ ਹੈ ਜੀ ਹਾਂ ਜੀ ਤੇ ਇੱਕ ਦੋ ਦੇ ਭਰਤੀ ਸੀਗੇ ਉਹ 2016 ਦੇ ਭਰਤੀ ਹੈ ਜੀ ਸਬ ਇੰਸਪੈਕਟਰ ਸੀ ਹਾਂ ਜੀ ਸਬ ਇੰਸਪੈਕਟਰ ਸਿੱਧਾ ਸਬ ਇੰਸਪੈਕਟਰ ਭਰਤੀ ਸੀਗੇ ਓਕੇ ਤੇ ਵਿਆਹ ਨੂੰ ਕਿੰਨਾ ਟਾਈਮ ਹੋਇਆ ਸੀਗੇ ਜੀ ਵਿਆਹ ਨੂੰ ਪਾਜੀ ਹਲੇ ਸਾਲ ਵੀ ਨਹੀਂ ਹੋਇਆ ਦਸੰਬਰ 12 ਨੂੰ 11 ਨੂੰ ਸਾਲ ਹੋਣਾ ਸੀਗਾ ਕਿ ਕਿਹੜੀ ਜਗ੍ਹਾ ਵੇਅ ਸੀ ਗੜਦੀ ਵਾਲਾ ਹਾਂ ਜੀ ਗੜਦੀ ਵਾਲਾ ਠੀਕ ਆ ਜੀ ਤੇ ਹੁਣ ਤੁਸੀਂ ਪੁਲਿਸ ਕੰਪਲੀਟ ਕਿੱਥੇ ਕੀਤੀ ਹੈ ਹਸਪੀਟਲ ਉਹ ਹਸਪੀਟਲ ਦੇ ਨਾਲ ਇੱਕ ਥਾਣਾ ਸੀਗਾ ਅਸੀਂ ਉੱਥੇ ਕੰਪਲੀਟ ਕੀਤੀ ਹੈ ਹਾਂਜੀ ਹਾਂਜੀ ਠੀਕ ਹੈ ਜੀ ਤੇ ਉੱਥੇ ਪੋਸਟਪार्टम ਵੀ ਉੱਥੇ ਹੋਇਆ ਜੀ ਪੋਸਟਪार्टम ਸਿਵਲ ਹਸਪਤਾਲ ਹੋਇਆ ਉੱਥੇ ਹਾਂਜੀ ਤੇ ਕੀ ਮੰਗ ਕਰਦੇ ਹੋ ਤੁਸੀਂ ਮੰਗ ਭਾਜੀ ਇਹ ਹੀ ਕਰਦੇ ਆਂ ਵੀ ਡਾਕਟਰ ਤੇ ਮੈਨੇਜਮੈਂਟ ਤੇ ਡਾਕਟਰ ਵਿਨਾਸ਼ ਡਾਕਟਰ ਰਾਕਾ ਔਰ ਜੋਦੇ ਪ੍ਰਵੀਨ ਡਾਕਟਰ ਪ੍ਰਵੀਨ ਉਨ ਐਸੂ ਹੈ ਦੋ ਸਟਾਪ ਸਾਰੇ ਤੇ ਕਾਰਵਾਈ ਕੀਤੀ ਜਾਵੇ ਕਿ ਅੱਜ ਸਾਡੀ ਭੈਣਾਂ ਤਾਂ ਇਹ ਹੋ ਗਿਆ ਕੱਲ ਨੂੰ ਕਿਸੇ ਹੋਰ ਨਾਲ ਨਾ ਹੋਵੇ ਬਸ ਇਹ ਹੀ ਰਿਕਵੈਸਟ ਕਰਦੇ ਆਂ ਵੀ ਇੱਕ ਤਾਂ ਗਵਰਨਮੈਂਟ ਨੂੰ ਕਰਦੇ ਆਂ ਕਿਉਂਕਿ ਉਹਨਾਂ ਦਾ ਅਪਲਾਈ ਸੀਗਾ ਬਿਲਕੁਲ ਸਭ ਤੋਂ ਵੱਡੀ ਗੱਲ ਇਹ ਆ ਪੁਲਿਸ ਕੋਆਪਰੇਟ ਕਰ ਰਹੀ ਹੈ ਕਿਉਂਕਿ ਸਿਸਟਮ ਤੁਹਾਡੇ ਪੁਲਿਸ ਦੇ ਵਿੱਚ ਹਾਂਜੀ ਪੁਲਿਸ ਪੁਲਿਸ ਕੋਆਪਰੇਟ ਕਰ ਰਹੀ ਹੈ ਕਿਉਂਕਿ ਐ ਸਪੈਸ਼ਲੀ ਉਹਨਾਂ ਕੋਈ ਮਾਰਨਿੰਗ ਏ ਸੀ ਜਿਲ੍ਹਾ ਸਾਨੂੰ ਉਹਨਾਂ ਨੇ ਕਿਹਾ ਵੀ ਅਗਰ ਤੁਹਾਨੂੰ ਕੁਛ ਇਧਰ ਲੱਗਦਾ ਤੁਸੀਂ ਐਫ ਆਈ ਆਰ ਕਰਾ ਸਕਦੇ ਆ ਅਸੀਂ ਐਫ ਆਈ ਆਰ ਕਰਾ ਕੇ ਆਏ ਬਟ ਉਹਨਾਂ ਨੇ ਇਹ ਕਿਹਾ ਵੀ ਅਸੀਂ ਬਿਆਨ ਲੈ ਲਏ ਆ ਜਾਂ ਉਹਨਾਂ ਨੇ ਆਪਣੇ ਬਿਆਨ ਸਾਡੇ ਲੈ ਲਏ ਸੀ ਸਾਈਨ ਵਗੈਰਾ ਕਰਾ ਲਈ ਸੀ ਕਿ ਪੋਸਟਮਾਰਟਮ ਦੀ ਰਿਪੋਰਟ ਵਗੈਰਾ ਆਏਗੀ ਫਿਰ ਅਗਲੀ ਕਾਰਵਾਈ ਕੀਤੀ ਜਾਵੇ ਡਾਕਟਰਾਂ ਤੇ ਬਟ ਜੋ ਵੀ ਪ੍ਰੋਬਲਮ ਇੱਥੇ ਤੱਕ ਹੁਣ ਕ੍ਰੀਏਟ ਹੋਈ ਹੈ ਡਾਕਟਰ ਨੇ ਨਗੈਲੀ ਕਰਕੇ ਹੋਈ ਹੈ ਅਸੀਂ ਡਾਕਟਰ ਨੂੰ ਹੱਥ ਵੀ ਜੋੜਦੇ ਰੇ ਰਿਕਵੈਸਟ ਵੀ ਕੀਤੀ ਯਾਰ ਰਾਤ ਨੂੰ ਜਾ ਕੇ ਅਗਰ ਤਾਂ ਡੇ ਕੋ ਹੈਂਡਲ ਨਹੀਂ ਹੁੰਦਾ ਕੇਸ ਤਤੂ ਸੀ ਸਾਨੂੰ ਕਿਤੇ ਸ਼ਿਫਟ ਕਰਵਾ ਦਿਓ ਬਿਲਕੁਲ ਉਹ ਸ਼ਿਫਟ ਕਰਵਾਣਾ ਤਾਂ ਇੱਕ ਲੱਗ ਸਾਡੇ ਤੇ ਪ੍ਰੈਸ਼ਰ ਹੁੰਦਾ ਹੈ ਕਿ 11 ਵਜੇ ਸਾਨੂੰ 85 ਜਾਂ 1 ਲੱਖ ਦੇ ਅਰਾਊਂਡ ਸਾਨੂੰ ਬਿਲ ਜਮਾ ਕਰਵਾ ਦੇ ਟੋਟਲ ਪੈਸੇ ਕਿੰਨੇ ਲੱਗੇ ਕਿ ਪੈਸੇ ਦਾ ਸੁਣਾ ਚਾਹ ਰਹੇ ਜੀ ਪੈਸੇ ਟੋਟਲ ਐਕਚੁਅਲੀ ਜਿਹੜਾ ਸਾਡੇ ਕੋ ਰੀਕਮੈਂਡ ਇਹਨਾਂ ਦਾ ਹੋਇਆ ਸੀ ਕਾਰਡ ਸੀਗਾ ਦੀਦੀ ਦਾ ਉਹਦੇ ਵੀ 38 ਦੇ ਅਰਾਊਂਡ 38000 ਦੇ ਅਰਾਊਂਡ 30000 ਦੇ ਅਰਾਊਂਡ ਪੈਸੇ ਟੋਟਲ ਲੱਗਣੀ ਸੀ ਸਾਡੇ ਬਟ ਉਹਦੇ ਬਾਵਜੂਦ ਇਹਨਾਂ ਨੇ ਸਾਡੇ ਕੋ ਸਾਢੇ 5 ਲੱਖ ਰੁਪਏ ਲੈ ਲਿਆ ਸੀ ਦਿੱਲੀ ਸਾਨੂੰ ਇਹ ਕਾਲ ਕਰਦੇ ਸੀ 11 ਵਜੇ ਕੀ ਤੁਹਾਡੀ 85 ਹੋ ਗਿਆ ਜਾਂ 95 ਹੋ ਗਿਆ ਸਾਨੂੰ ਇੰਨੀ 11 ਵਜੇ ਤੁਸੀਂ ਅਮਾਉਂਟ ਜਮ੍ਹਾਂ ਕਰਵਾ ਦਿਓ ਉਹ ਤਾਂ ਸਾਡੇ ਓਬਜੈਕਸ਼ਨ ਕਰਨ ਤੋਂ ਬਾਅਦ ਇਹਨਾਂ ਨੇ ਅਸੀਂ ਕਿਹਾ ਵੀ ਤੁਸੀਂ ਸਾਡਾ ਪੇਸ਼ੈਂਟ ਠੀਕ ਕਰੋ ਅਸੀਂ ਜੋ ਤੁਹਾਡਾ ਬੰਦਾ ਅਸੀਂ ਦੇ ਕੇ ਜਾਵਾਂਗੇ ਕਿਉਂਕਿ ਅਸੀਂ ਆਲਰੇਡੀ 5 ਲੱਖ ਰੁਪਏ ਤੁਹਾਨੂੰ ਦੇ ਚੁੱਕੇ ਹਾਂ 5.5 ਲੱਖ ਰੁਪਏ ਉਸ ਦੇ ਬਾਵਜੂਦ ਵੀ ਇਹਨਾਂ ਨੇ ਸਾਨੂੰ 7.5 ਲੱਖ ਦੇ ਅਰਾਊਂਡ ਬਿੱਲ ਬਣਵਾ ਕੇ ਦਿੱਤਾ ਕਿ ਤੁਸੀਂ ਇਹ ਪੇਮੈਂਟ ਕਰ ਦਿਓ ਸਾਨੂੰ